ਪਿਆਰੇ Tarn Taran ਸਾਹਿਬ ਦੇ ਵਾਸੀਓ, ਇਹ ਧਰਤੀ ਧਰਮ, ਸ਼ਹਾਦਤ ਤੇ ਸੇਵਾ ਦੀ ਧਰਤੀ ਹੈ। ਗੁਰੂ ਅਰਜਨ ਦੇਵ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਵਿੱਤਰ ਧਰਤੀ ਹੈ। ਹੁਣ ਸਮਾਂ ਆ ਗਿਆ ਹੈ, ਅਸੀਂ ਆਪਣੇ Tarn Taran ਸਾਹਿਬ ਨੂੰ ਦੁਬਾਰਾ ਵਿਕਾਸ, ਸਤਿਕਾਰ ਅਤੇ ਖੁਸ਼ਹਾਲੀ ਦੇ ਰਾਹ ਤੇ ਲੈ ਕੇ ਚੱਲੀਏ। ਭਾਜਪਾ ਤੁਹਾਡੇ ਸਾਹਮਣੇ ਇੱਕ ਸਾਫ਼ ਸੁਥਰੀ ਦ੍ਰਿਸ਼ਟੀ ਪੇਸ਼ ਕਰਦੀ ਹੈ। ਸਰਬ ਸਾਂਝਾ Dharm Da Raj, ਪੰਜਾਬੀਆਂ ਦਾ ਸਤਿਕਾਰ, Tarn Taran ਸਾਹਿਬ ਦੀ ਧਾਰਮਿਕ ਪਹਿਚਾਣ ਨੂੰ ਮਜ਼ਬੂਤੀ ਦੇਣ ਲਈ ਵਿਸ਼ੇਸ਼ ਯੋਜਨਾਵਾਂ, ਗੁਰਦੁਆਰਿਆਂ ਤੇ ਧਾਰਮਿਕ ਸਥਾਨਾਂ ਦੀ ਸੰਭਾਲ ਤੇ ਪ੍ਰਚਾਰ ਲਈ ਸਰਕਾਰੀ ਸਹਿਯੋਗ। ਨਸ਼ਾ ਅਤੇ ਗੈਂਗਸਟਰ ਮੁਕਤ Tarn Taran ਸਾਹਿਬ। ਜਿੱਥੇ ਕਈ ਪਰਿਵਾਰ ਨਸ਼ੇ ਕਾਰਨ ਤਬਾਹ ਹੋਏ, ਉੱਥੇ ਭਾਜਪਾ ਦਾ ਵਾਅਦਾ ਹੈ ਸਖਤ ਕਾਰਵਾਈ, ਪੁਲਿਸ ਸੁਧਾਰ ਤੇ ਨਵੀਂ ਨਸ਼ਾ ਮੁਕਤੀ ਨੀਤੀ ਨਾਲ ਨੌਜਵਾਨਾਂ ਨੂੰ ਦੁਬਾਰਾ ਜੀਵਨ ਵੱਲ ਲਿਆਂਦਾ ਜਾਵੇਗਾ। ਰੋਜ਼ਗਾਰ ਤੇ ਉਦਯੋਗ ਦੇ ਮੌਕੇ। Tarn Taran ਸਾਹਿਬ ਵਿੱਚ ਛੋਟੇ ਉਦਯੋਗ, ਖੇਤੀਬਾੜੀ ਨਾਲ ਜੁੜੇ ਪ੍ਰੋਜੈਕਟ ਤੇ ਯੂਥ ਸਕਿੱਲ ਸੈਂਟਰ ਬਣਾਏ ਜਾਣਗੇ, ਤਾਂ ਜੋ ਸਾਡੇ ਬੱਚੇ ਬਾਹਰ ਜਾਣ ਦੀ ਬਜਾਏ ਆਪਣੇ ਜ਼ਿਲ੍ਹੇ, ਆਪਣੇ ਘਰ 'ਚ ਹੀ ਰੋਜ਼ਗਾਰ ਪਾਉਣ। ਵਿਕਾਸ ਤੇ ਢਾਂਚਾਗਤ ਸੁਧਾਰ। ਡਬਲ ਇੰਜਨ ਸਰਕਾਰ ਨਾਲ Tarn Taran ਸਾਹਿਬ ਨੂੰ ਨਵੀਆਂ ਸੜਕਾਂ, ਸਿਹਤ ਸਹੂਲਤਾਂ, ਸਿੱਖਿਆ ਤੇ ਖੇਤੀ ਲਈ ਤਕਨੀਕੀ ਸਹਾਇਤਾ ਮਿਲੇਗੀ। ਇਹੋ ਜਿਹਾ Tarn Taran ਬਣੇਗਾ ਜੋ ਪੂਰੇ ਪੰਜਾਬ ਲਈ ਮਿਸਾਲ ਬਣੇਗਾ। ਖੁਸ਼ਹਾਲ Tarn Taਰਨ, Khushhaal Punjab. ਭਾਜਪਾ ਦਾ ਸੁਪਨਾ ਹੈ ਹਰ ਘਰ ਵਿੱਚ ਰੋਜ਼ਗਾਰ, ਹਰ ਦਿਲ ਵਿੱਚ ਆਸ ਤੇ ਹਰ ਗਲੀ ਵਿੱਚ ਅਮਨ ਹੋਵੇ। ਇਸ ਵਾਰ Tarn Taran ਸਾਹਿਬ ਤੋਂ ਭਾਜਪਾ ਦੇ ਉਮੀਦਵਾਰ ਹਰਜੀਤ ਸੰਧੂ ਜੀ ਨੂੰ ਮੌਕਾ ਦੇਣ ਦਾ ਵਕਤ ਹੈ। ਆਓ ਮਿਲ ਕੇ ਬਣਾਈਏ ਸਰਬ ਸਾਂਝਾ Dharm Da Raj, Nasha-ਮੁਕਤ ਤੇ ਵਿਕਸਿਤ Tarn Taran ਸਾਹਿਬ।